ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਕੇਵਲ ਦੋ ਵਿਸ਼ਿਆਂ ਬਾਰੇ ਗੱਲਬਾਤ ਕਰਾਂਗੇ। ਪਹਿਲਾ ਵਿਸ਼ਾ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਕੀ ਸਥਿਤੀ ਹੈ ਔਰ ਇਹਨਾਂ ਹੜ੍ਹਾਂ ਦੇ ਵਿੱਚ ਕਿੰਨਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ ਔਰ ਇਸ ਵੇਲੇ ਜਿਹੜੇ ਗੁਰਦਾਸਪੁਰ ਏਰੀਆ ਦਾ ਇਲਾਕਾ ਆ, ਉਹਦੇ ਵਿੱਚ ਬੇਸ਼ੱਕ ਭਾਵੇਂ ਸਤਲੁਜ ਤੇ ਪਾਣੀ ਉਹਦਾ ਘਟ ਰਿਹਾ ਆ, ਲੇਕਿਨ ਇਹਦਾ ਜਿਹੜਾ ਅਸਰ ਹੈ ਉਹ ਫਿਰੋਜ਼ਪੁਰ ਤੇ ਫਾਜ਼ਿਲਕਾ ਆਦਿ ਦੇ ਇਲਾਕਿਆਂ ਵਿੱਚ ਪੈ ਰਿਹਾ। ਉਹ ਗੁਰਦਾਸਪੁਰ ਦਾ ਇਲਾਕਾ ਵੀ ਕਾਫੀ ਪ੍ਰਭਾਵਿਤ ਹੈ ਔਰ ਜਿੱਥੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਆਰਮੀ ਨੇ ਤੀਹ ਹੈਲੀਕਾਪਟਰ ਜਿਹੜੇ ਆਪਣੇ ਦਿੱਤੇ ਆ ਤੇ ਸਰਕਾਰੀ ਤੌਰ ਦੇ ਉੱਤੇ ਅਠਾਰਾਂ ਟੀਮਾਂ ਜਿਹੜੀਆਂ ਆ ਉਹ ਐਨ ਡੀ ਆਰ ਐਫ ਵੱਲੋਂ ਭੇਜੀਆਂ ਗਈਆਂ। ਉਹਨਾਂ ਦੀ ਪਰਫਾਰਮੈਂਸ ਕੀ ਆ ਕੀ ਨਹੀਂ, ਇਹ ਤਾਂ ਲੋਕਲ ਜਿਹੜੇ ਲੋਕ ਆ ਉਹ ਹੀ ਜਾਣਦੇ ਹੋਣਗੇ, ਲੇਕਿਨ ਉਮੀਦ ਹੈ ਕਿ ਇਹ ਮਿਲਟਰੀ ਜਿਹੜੀ ਆ ਆਪਣੀ ਜ਼ਿੰਮੇਵਾਰੀ ਤੋਂ ਕਦੇ ਵੀ ਭੱਜਦੀ ਦਿਖਾਈ ਨਹੀਂ ਦਿੱਤੀ ਔਰ ਉਹਨਾਂ ਨੇ ਅੱਗੇ ਹੋ ਕੇ ਹਮੇਸ਼ਾ ਲੋਕਾਂ ਦੀ ਮਦਦ ਕੀਤੀ ਆ ਜਿੱਥੇ ਜਿੱਥੇ ਵੀ ਉਹਨਾਂ ਦੀ ਲੋੜ ਪਈ ਆ। ਔਰ ਇਹਨਾਂ ਹੜ੍ਹਾਂ ਦੇ ਵਿੱਚ ਇੱਕੀ ਸੌ ਤੇ ਪਚਾਸੀ ਪਿੰਡ ਜਿਹੜੇ ਆ ਉਹ ਟੋਟਲ ਹੜ੍ਹਾਂ ਦੀ ਮਾਰ ਹੇਠ ਆਏ ਆ ਔਰ ਇਹਨਾਂ ਦੇ ਨਾਲੋਂ ਕੁੱਲ ਜਿਹੜੇ ਆ ਤੇਈ ਹਜ਼ਾਰ ਦੋ ਸੌ ਛੇ ਲੋਕਾਂ ਨੂੰ ਹੜ੍ਹ ਮਾਰੇ ਇਲਾਕਿਆਂ ਵਿੱਚੋਂ ਜਿਹੜਾ ਉਹ ਬਾਹਰ ਕੱਢਿਆ ਗਿਆ ਹੈ। ਔਰ ਇਹਦੇ ਵਿੱਚ ਜਿਹੜੀਆਂ ਕੁੱਲ ਮੌਤਾਂ ਹੋਈਆਂ ਉਹ ਤਰਵੰਜਾ ਜਿਹੜੀਆਂ ਮੌਤਾਂ ਹੋਣ ਦੀ ਗੱਲ ਕਹੀ ਗਈ ਆ। ਔਰ ਇਹਦੇ ਵਿੱਚ ਲੋਕਾਂ ਦਾ ਹੋਰ ਵੀ ਬਹੁਤ ਸਾਰਾ ਨੁਕਸਾਨ ਹੈ, ਘਰ ਢਹਿ ਗਏ ਆ, ਜ਼ਮੀਨਾਂ ਦਾ ਪਤਾ ਨਹੀਂ ਲੱਗ ਰਿਹਾ ਕਿੱਥੇ ਉਹਨਾਂ ਦੀਆਂ ਜ਼ਮੀਨਾਂ ਹੈ। ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਡੇਰਾ ਬਾਬਾ ਨਾਨਕ ਇਲਾਕੇ ਦੀ, ਉੱਥੇ ਪਾਣੀ ਬਿਲਕੁਲ ਖੁਸ਼ਕ ਸੀ, ਲੇਕਿਨ ਕੋਈ ਸੱਜਣ ਦਿਖਾ ਰਿਹਾ ਸੀ ਕਿ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਛੇ ਛੇ ਫੁੱਟ ਪੰਜ ਪੰਜ ਫੁੱਟ ਉੱਚੀਆਂ ਰੇਤਾ ਦੇ ਨਾਲ ਢੱਕ ਗਈਆਂ। ਉਹ ਨਾਲ ਹੀ ਉਹ ਟਿੱਪਣੀ ਕਰ ਰਿਹਾ ਸੀ ਵੀ ਸਾਨੂੰ ਹੁਣ ਆਪਣੀਆਂ ਜ਼ਮੀਨਾਂ ਲੱਭਣ ਲਈ ਵੀ ਬਹੁਤ ਵੱਡੀ ਦਿੱਕਤ ਆਵੇਗੀ, ਕਿਉਂਕਿ ਜਿੰਨਾ ਰੇਤਾ ਉਹਨਾਂ ਦੀਆਂ ਜ਼ਮੀਨਾਂ ਦੇ ਉੱਪਰ ਫੈਲ ਚੁੱਕਾ ਆ, ਜਦ ਤੱਕ ਉਹ ਰੇਤਾ ਉੱਥੋਂ ਚੱਕਿਆ ਨਹੀਂ ਜਾਂਦਾ ਔਰ ਉਹਨਾਂ ਦੀਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਨਹੀਂ ਹੋ ਜਾਂਦੀ, ਤਦ ਤੱਕ ਕਿਸੇ ਵੀ ਜ਼ਿਮੀਂਦਾਰ ਨੂੰ, ਕਿਸੇ ਵੀ ਕਿਸਾਨ ਨੂੰ ਆਪੋ ਆਪਣੀ ਜ਼ਮੀਨ ਦਾ ਪਤਾ ਨਹੀਂ ਲੱਗ ਸਕਦਾ ਕਿ ਉਹਨਾਂ ਦੀ ਜ਼ਮੀਨ ਜਾਇਦਾਦ ਕਿੱਥੇ ਆ ਔਰ ਕਿੰਨੀ ਆ। ਸੋ ਇਹ ਅਜੇ ਲੰਬਾ ਪ੍ਰੋਸੈਸ ਹੈ ਸਾਰਾ। ਸਰਕਾਰ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ, ਜਿਹੜੀਆਂ ਬਹੁਤ ਅੱਗੇ ਹੋ ਕੇ ਕੰਮ ਕਰ ਰਹੀਆਂ, ਕਦੀ ਇਹਨਾਂ ਸ਼ਾਇਦ ਹੀ ਅਸੀਂ ਐਕਸਪੈਕਟ ਕੀਤਾ ਹੋਵੇ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਜਿਨ੍ਹਾਂ ਵਿੱਚ ਗਾਇਕ ਕਲਾਕਾਰ ਵੀ ਆ, ਸਮਾਜ ਸੇਵੀ ਜਥੇਬੰਦੀਆਂ ਵੀ ਆ ਔਰ ਇੰਡੀਵਿਜੂਅਲ ਤੌਰ ਦੇ ਉੱਤੇ ਸਾਡੇ ਨੌਜਵਾਨ ਵੀ ਆ, ਉਹ ਹੜ੍ਹ ਪੀੜਤਾਂ ਦੇ ਲਈ ਕਿਸ ਤਰ੍ਹਾਂ ਸਹਾਇਤਾ ਕਰ ਰਹੇ ਆ ਔਰ ਕਿਸ ਤਰ੍ਹਾਂ ਆਪਣੀਆਂ ਰਾਤਾਂ ਜਿਹੜੀਆਂ ਉਹ ਹੜ੍ਹ ਮਾਰੇ ਇਲਾਕਿਆਂ ਵਿੱਚ ਹੀ ਬਤੀਤ ਕਰ ਰਹੇ। ਸਾਰਾ ਦਿਨ ਵਧੀਆ ਆਰਾਮ ਦੇ ਬੰਗਲਿਆਂ ਵਿੱਚ ਰਹਿਣ ਵਾਲੇ ਮੁੰਡੇ ਕੁੜੀਆਂ ਵੀ ਉਹ ਹੜ੍ਹ ਪੀੜਤਾਂ ਦੀ ਮਦਦ ਕਰਦੇ ਦੇਖੇ ਗਏ ਆ। ਸੋ ਇਹ ਇੱਕ ਬੜਾ ਸੰਤੁਸ਼ਟੀ ਵਾਲੀ ਗੱਲ ਹੈ ਕਿ ਹੜ੍ਹ ਪੀੜਤਾਂ ਦਾ ਨੁਕਸਾਨ ਭਾਵੇਂ ਬਹੁਤ ਵੱਡੇ ਪੱਧਰ ਤੇ ਉੱਤੇ ਹੋ ਰਿਹਾ ਆ ਔਰ ਹੋ ਚੁੱਕਾ ਆ, ਲੇਕਿਨ ਜਿਹੜਾ ਦੁੱਖ ਵੰਡਾਉਣ ਦੇ ਲਈ ਔਰ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦੇ ਲਈ ਸਮਾਜ ਸੇਵੀ ਜਥੇਬੰਦੀਆਂ ਅੱਗੇ ਆਈਆਂ ਆ, ਉਹਦੇ ਨਾਲ ਉਹਨਾਂ ਦਾ ਮਾਨਸਿਕ ਤੌਰ ਤੇ ਕੁਝ ਜਿਹੜਾ ਆਪਣਾ ਦੁੱਖ ਹੈ ਉਹ ਜ਼ਰੂਰ ਘਟਿਆ ਹੋਵੇਗਾ। ਹੁਣ ਇਹ ਜਿੱਥੇ ਦਵਾਈਆਂ ਦੀ ਬਹੁਤ ਲੋੜ ਆ, ਜਿੱਥੇ ਇੱਥੇ ਲੋਕਾਂ ਦੀ ਬਿਮਾਰੀਆਂ ਦਾ ਟ੍ਰੀਟਮੈਂਟ ਕਰਨ ਦੀ ਬਹੁਤ ਲੋੜ ਆ, ਉੱਥੇ ਸੱਪਾਂ ਦੇ ਨਾਲ ਵੀ ਜਿਹੜੇ ਗੁਰਦਾਸਪੁਰ ਏਰੀਏ ਦੇ ਵਿੱਚ ਹੈ, ਉਹ ਕੁੱਲ ਸੈਂਤੀ ਬੰਦੇ ਜਿਹੜੇ ਆ ਉਹ ਸੱਪਾਂ ਨੇ ਕੱਟ ਲਾਇਆ। ਹਜੇ ਤੱਕ ਉਹਨਾਂ ਦੇ ਬਾਰੇ ਕੋਈ ਖਾਸ ਜਾਣਕਾਰੀ ਤਾਂ ਨਹੀਂ ਮਿਲ ਸਕੀ, ਲੇਕਿਨ ਉਹਨਾਂ ਦਾ ਇਲਾਜ ਜਿਹੜਾ ਉਹ ਹੋ ਰਿਹਾ ਆ ਔਰ ਉਮੀਦ ਹੈ ਕਿ ਉਹ ਜਲਦੀ ਹੀ ਸਿਹਤਯਾਬ ਹੋ ਜਾਣਗੇ। ਸੋ ਇਹਨਾਂ ਹੜ੍ਹਾਂ ਦੇ ਖਤਮ ਹੋਣ ਜਾਣ ਤੋਂ ਬਾਅਦ ਵੀ ਜਿਹੜੀਆਂ ਜਾਨਲੇਵਾ ਬਿਮਾਰੀਆਂ ਆ, ਉਹਨਾਂ ਦੇ ਫੈਲਣ ਦਾ ਖਦਸ਼ਾ ਜਿਹੜਾ ਉਹ ਬਣਿਆ ਹੋਇਆ ਆ, ਜਿਹਦੇ ਲਈ ਸਰਕਾਰੀ ਤੌਰ ਤੇ ਵੀ ਯਤਨ ਹੋ ਰਿਹਾ ਆ ਔਰ ਪ੍ਰਾਈਵੇਟ ਤੌਰ ਦੇ ਉੱਤੇ, ਨਿੱਜੀ ਤੌਰ ਦੇ ਉੱਤੇ ਡਾਕਟਰਾਂ ਦੀਆਂ ਟੀਮਾਂ ਨੇ ਵੀ ਆਪੋ ਆਪਣਾ ਜਿਹੜਾ ਪ੍ਰਬੰਧ ਹੈ ਉਹ ਲੋੜਵੰਦ ਮਰੀਜ਼ਾਂ ਦੀ ਸੇਵਾ ਦਾ ਸੇਵਾ ਵਿੱਚ ਲਾਉਣ ਦੇ ਲਈ ਔਰ ਉਹਨਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਵਾਉਣ ਦੇ ਲਈ ਆਪਣਾ ਆਪ ਨੂੰ ਤਤਪਰ ਤਿਆਰ ਕਰ ਲਿਆ ਆ। ਸੋ ਉਮੀਦ ਹੈ ਕਿ ਪੋਸਟ ਹੜ੍ਹਾਂ ਤੋਂ ਬਾਅਦ ਜਿਹੜੀ ਸਿਚੁਏਸ਼ਨ ਬਣੇਗੀ ਔਰ ਉਹ ਸਿਚੁਏਸ਼ਨ ਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਆ ਉਹ ਬਹੁਤ ਜ਼ਿਆਦਾ ਮਹੱਤਵਪੂਰਨ ਹੋਣਗੀਆਂ।
ਪਹਿਲੀ ਗੱਲ ਇਹ ਆ ਕਿ ਉਹਨਾਂ ਦੇ ਮੁੜ ਵਸੇਬੇ ਲਈ ਕਿਸ ਤਰ੍ਹਾਂ ਤੇ ਯਤਨ ਕੀਤੇ ਜਾਣ, ਉਹਨਾਂ ਲਈ ਫੰਡਿੰਗ ਵਗੈਰਾ ਕਿੱਥੋਂ ਲਿਆਂਦੀ ਜਾਵੇ, ਸਰਕਾਰ ਆਪਣੇ ਤੌਰ ਤੇ ਦੇਗੀ ਜਾਂ ਪ੍ਰਾਈਵੇਟ ਕੁਛ ਦਾਨੀ ਸੱਜਣ ਹੈ ਉਹਨਾਂ ਵੱਲੋਂ ਦਿੱਤੀ ਜਾਏਗੀ, ਔਰ ਉਹਦਾ ਹਿਸਾਬ ਕਿਤਾਬ ਕੌਣ ਰੱਖੇਗਾ, ਕਿਸ ਤਰ੍ਹਾਂ ਉਹ ਆਰਗੇਨਾਈਜ਼ ਕੀਤਾ ਜਾਵੇਗਾ। ਇਹ ਸਾਰੀਆਂ ਗੱਲਾਂ ਦਾ ਸੰਬੰਧ ਹੜ੍ਹਾਂ ਦੇ ਰੁਕ ਜਾਣ ਤੋਂ ਬਾਅਦ ਦੇਖਿਆ ਜਾਵੇਗਾ, ਜਿਹਦੇ ਲਈ ਹੁਣ ਤੋਂ ਹੀ ਸਮਾਜ ਸੇਵੀ ਜਥੇਬੰਦੀਆਂ ਤੇ ਸਰਕਾਰ ਨੂੰ ਆਪਣੇ ਕਮਰ ਕੱਸੇ ਜਿਹੜੇ ਆ ਉਹ ਕਰ ਲੈਣੇ ਚਾਹੀਦੇ ਆ। ਵੈਸੇ ਵੀ ਜਿੰਨਾ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਮਾਇਆ ਸਾਡੇ ਗਾਇਕ ਕਲਾਕਾਰਾਂ ਨੇ ਦਿੱਤੀ ਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਜੋਸ਼ ਸ਼ੋਸ਼ ਦੇ ਨਾਲ ਨੌਜਵਾਨਾਂ ਨੂੰ ਕਦੇ ਵੀ ਸੇਵਾ ਕਰਦਿਆਂ ਨਹੀਂ ਦੇਖਿਆ। ਠੀਕ ਹੈ, ਮਾਇਆ ਬਹੁਤ ਵੱਡੇ ਵੱਡੇ ਲੋਕਾਂ ਨੂੰ ਕੋਲ ਹੁੰਦੀ ਆ, ਇਸ ਤੋਂ ਵੀ ਲੇਕਿਨ ਉਹਨਾਂ ਦਾ ਇਸ ਪਾਸੇ ਆਪਣਾ ਜਿਹੜਾ ਦਿਲ ਆ, ਜਿਹਨੂੰ ਆਪਾਂ ਕਹਿੰਦੇ, ਉਹਦੇ ਉਹਨਾਂ ਦੇ ਕੋਲ ਦਿਲ ਨਹੀਂ ਹੁੰਦਾ, ਇਸ ਲਈ ਉਹ ਕਿਸੇ ਵੀ ਕਿਸਮ ਦੀ ਲੋੜਵੰਦ ਲੋਕਾਂ ਦੀ ਸੇਵਾ ਲਈ ਅੱਗੇ ਨਹੀਂ ਆ ਸਕਦੇ। ਮੈਂ ਅਕਸਰ ਦੇਖਿਆ ਆ ਕਿ ਆ ਜਦੋਂ ਮੀਡੀਆ ਰਾਹੀਂ, ਟੀਵੀ ਚੈਨਲਾਂ ਰਾਹੀਂ ਜਾਂ ਯੂਟਿਊਬ ਦੇ ਚੈਨਲਾਂ ਰਾਹੀਂ ਇਹ ਸੁਣਦੇ ਹਾਂ, ਲੋਕਾਂ ਨੂੰ ਇਹ ਕਹਿੰਦੇ ਸੁਣਦੇ ਹਾਂ, ਜਿਨ੍ਹਾਂ ਵਿੱਚ ਕਈ ਫਿਲਮੀ ਕਲਾਕਾਰ ਵੀ ਆ ਜੀ, ਅਸੀਂ ਹੜ੍ਹ ਪੀੜਤਾਂ ਦੇ ਨਾਲ ਖੜ੍ਹੇ ਹਾਂ। ਉਹ ਖੜ੍ਹੇ ਦਾ ਮਤਲਬ ਕੀ ਹੈ? ਖੜ੍ਹੇ ਦਾ ਮਤਲਬ ਸਟੈਂਡ ਅਪ ਤੌਰ ਦੇ ਉੱਤੇ ਥੋੜ੍ਹੀ ਖੜ੍ਹੇ ਹੋਣਾ। ਜਾਓ ਔਰ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਅੱਗੇ ਆਓ ਔਰ ਆਪਣੇ ਵੱਲੋਂ ਜੋ ਬਣਦਾ ਸਰਦਾ ਆ ਉਹਨਾਂ ਦੀ ਸੇਵਾ ਵਿੱਚ ਆਪਣਾ ਹਿੱਸਾ ਪਾਓ। ਲੇਕਿਨ ਕਈ ਇੱਦਾਂ ਹੀ ਹਾਜ਼ਰੀ ਲਵਾ ਰਹੇ ਆ ਕਿ ਉਹ ਜੀ ਅਸੀਂ ਤਾਂ ਹੜ੍ਹ ਪੀੜਤਾਂ ਦੇ ਨਾਲ ਖੜ੍ਹੇ ਹਾਂ। ਹੜ੍ਹ ਪੀੜਤਾਂ ਨੂੰ ਤੁਹਾਡੇ ਖੜ੍ਹੇ ਰਹਿਣ ਦਾ ਕੀ ਸੁੱਖ ਆ, ਜਦ ਤੱਕ ਤੁਸੀਂ ਆਪਣੇ ਵੱਲੋਂ ਕੋਈ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦੇ ਲਈ ਆਪਣਾ ਕੋਈ ਯੋਗਦਾਨ ਨਹੀਂ ਪਾਉਂਦੇ, ਤਦ ਤਾਈਂ ਤੁਸੀਂ ਲੱਖ ਯਤਨ ਕਰੀ ਜਾਓ, ਲੱਖ ਲੋਕਾਂ ਦਾ ਮੂੰਹ ਪੂੰਝਣ ਲਈ ਐਲਾਨਨਾਮੇ ਕਰੀ ਜਾਓ ਜੀ ਅਸੀਂ ਤਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਮੇਸ਼ਾ ਤਿਆਰ ਹਾਂ ਔਰ ਉਹਨਾਂ ਦੇ ਨਾਲ ਖੜ੍ਹੇ ਹਾਂ। ਇਹ ਇੱਕ ਜਿਹੜੀ ਗੱਲ ਆ ਉਹ ਇਸ ਗੱਲ ਦੇ ਵਿੱਚ, ਔਰ ਜਿਹੜੀ ਮੈਂ ਦੂਸਰੀ ਗੱਲ ਕਰਨ ਲੱਗਾ ਆ ਕਿ ਜਿਹੜੇ ਮੁੰਡੇ ਜਾਂ ਜਿਹੜੀਆਂ ਸੰਸਥਾਵਾਂ ਅੱਗੇ ਫਰੰਟ ਦੇ ਉੱਤੇ ਹੜ੍ਹ ਪੀੜਤਾਂ ਦੀ ਸੇਵਾ ਲਈ ਪ੍ਰੈਕਟੀਕਲ ਤੌਰ ਦੇ ਉੱਤੇ ਕੋਸ਼ਿਸ਼ ਕਰ ਰਹੇ ਆ, ਉਹਨਾਂ ਦਾ ਇਹ ਖੜ੍ਹੇ ਰਹਿਣ ਵਾਲੇ ਲੀਡਰਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਸੋ ਜਿਨ੍ਹਾਂ ਵੀ ਭੈਣ ਭਰਾਵਾਂ ਨੇ ਜਾਂ ਸੰਸਥਾਵਾਂ ਨੇ ਕੋਈ ਸੇਵਾ ਕਰਨੀ ਆ ਤਾਂ ਉਹ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਇਹ ਕਹਿ ਕੇ ਨਾ ਪਾਉਣ ਕਿ ਅਸੀਂ ਜੀ ਹੜ੍ਹ ਪੀੜਤਾਂ ਦੇ ਨਾਲ ਖੜ੍ਹੇ ਆ।
ਜੇਕਰ ਉਹਨਾਂ ਦੀ ਇੱਛਾ ਆ ਤਾਂ ਉਹ ਫਰੰਟ ਦੇ ਉੱਤੇ ਆ ਕੇ ਲੋੜਵੰਦ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਲਈ ਆਪੋ ਆਪਣਾ ਜਿਹੜਾ ਯੋਗਦਾਨ ਹੈ ਉਹ ਪਾਉਣ। ਹੁਣ ਜਿਹੜਾ ਸਤਲੁਜ ਤੇ ਉਹਦਾ ਪਾਣੀ ਆ, ਸਤਲੁਜ ਦਾ ਪਾਣੀ ਇਸ ਵੇਲੇ ਬਹੁਤ ਘਟ ਰਿਹਾ, ਇਹੋ ਜਿਹੀ ਜਾਣਕਾਰੀ ਸਾਨੂੰ ਮਿਲੀ ਆ। ਔਰ ਜਿਹਦਾ ਪ੍ਰਭਾਵ ਜਿਹੜਾ ਫਾਜ਼ਿਲਕਾ ਤੇ ਫਿਰੋਜ਼ਪੁਰ ਹਲਕੇ ਨੂੰ ਉੱਤੇ ਪੈ ਰਿਹਾ ਆ। ਔਰ ਕਈ ਦਿਨਾਂ ਦੀ ਤਬਾਹੀ ਤੋਂ ਬਾਅਦ ਸਤਲੁਜ ਦਾ ਪਾਣੀ ਜਿਹੜਾ ਉਹ ਵੀ ਦੱਸਿਆ ਜਾ ਰਿਹਾ ਆ, ਉਹ ਵੀ ਕਾਫੀ ਘਟਿਆ ਆ, ਜਿਹਦੇ ਨਾਲ ਫਿਰੋਜ਼ਪੁਰ ਫਾਜ਼ਿਲਕਾ ਦੇ ਹੜ੍ਹ ਮਾਰੇ ਜਿਹੜੇ ਵੀ ਇਲਾਕੇ ਆ ਉਹਨਾਂ ਨੂੰ ਕੁਝ ਰਿਲੀਫ ਰਿਆਇਤ ਮਿਲੀ ਆ। ਔਰ ਇਹ ਬੜੀ ਇੱਕ ਸੰਤੁਸ਼ਟੀ ਵਾਲੀ ਗੱਲ ਹੈ ਕਿ ਰਿਕਵਰ ਹੋ ਰਿਹਾ ਉਹ ਏਰੀਆ ਜਿੱਥੇ ਜਿੱਥੇ ਵੀ ਹੜ੍ਹ ਆਏ ਸਨ। ਔਰ ਪਿਛਲੇ ਪੰਜ ਛੇ ਦਿਨਾਂ ਤੋਂ ਜਿਹੜਾ ਹਰੀਕੇ ਦਾ ਹੈੱਡਵਰਕਸ ਆ ਉਹ ਤੋਂ ਪਾਣੀ ਦਾ ਨਿਕਾਸ ਲਗਭਗ ਘਟ ਕੇ ਇੱਕ ਪੁਆਇੰਟ ਤਿੰਨ ਲੱਖ ਕਿਊਸਕ ਜਿਹੜਾ ਉਹ ਰਹਿ ਗਿਆ ਹੈ। ਔਰ ਸਤਲੁਜ ਜਿਹੜਾ ਉਹਦਾ ਵੀ ਪਾਣੀ ਘਟ ਰਿਹਾ ਆ। ਔਰ ਪਿਛਲੇ ਪੰਜ ਦਿਨਾਂ ਵਿੱਚ ਹਰੀਕੇ ਹੈੱਡਵਰਕਸ ਤੋਂ ਪਾਣੀ ਦਾ ਨਿਕਾਸ ਜਿਹੜਾ ਆ ਉਹ ਲਗਭਗ ਇੱਕ ਪੁਆਇੰਟ ਤਿੰਨ ਲੱਖ ਕਿਊਸਕ ਜਿਹੜਾ ਉਹ ਘਟਿਆ ਆ, ਜੋ ਹੜ੍ਹ ਸੰਕਟ ਵਿੱਚ ਇੱਕ ਮਹੱਤਵਪੂਰਨ ਮੋੜ ਕਹਿ ਸਕਦੇ ਹਾਂ ਆਪਾਂ ਕਿ ਜਿਨ੍ਹਾਂ ਲੋਕਾਂ ਨੇ ਅਜੇ ਹੜ੍ਹ ਪੀੜਤਾਂ ਦੇ ਵਿੱਚ ਹੀ ਆਪਣਾ ਮਹੀਨਾ ਡੇਢ ਮਹੀਨੇ ਦਾ ਸਮਾਂ ਦਿਨ ਰਾਤ ਬੇਆਰਾਮੀ ਦੇ ਨਾਲ ਕੱਟ ਕੇ ਆਪਣਾ ਜੀਵਨ ਬਤੀਤ ਕੀਤਾ ਆ, ਉਹਨਾਂ ਸਾਰਿਆਂ ਦੇ ਲਈ, ਹੜ੍ਹ ਪੀੜਤਾਂ ਦੇ ਲਈ ਇੱਕ ਇਹ ਬੜੀ ਸੰਤੁਸ਼ਟੀ ਵਾਲੀ ਖਬਰ ਹੈ। ਹੁਣ ਕਈ ਦਿਨਾਂ ਤੋਂ ਜਿਸ ਤਰ੍ਹਾਂ ਇਹ ਸਤਲੁਜ ਦਾ ਪਾਣੀ ਘਟ ਗਿਆ ਆ ਜਾਂ ਘਟ ਰਿਹਾ ਆ, ਉਹਨੂੰ ਦੇਖ ਕੇ ਲੋਕਾਂ ਨੂੰ ਬੜੀ ਸੰਤੁਸ਼ਟੀ ਮਿਲੀ ਆ। ਔਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਹੜ੍ਹ ਹੜ੍ਹਾਂ ਨੇ ਬਹੁਤ ਸਾਰਾ ਨੁਕਸਾਨ ਜਿਹੜਾ ਉਹ ਕੀਤਾ ਆ, ਔਰ ਜਿਹਦੇ ਤਹਿਤ ਇੱਕ ਸੌ ਅੱਠ ਪਿੰਡ ਜਿਹੜੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਉਹ ਹੜ੍ਹਾਂ ਦੀ ਮਾਰ ਹੇਠ ਆਣ ਕੇ ਡੁੱਬ ਗਏ ਸਨ। ਔਰ ਇਸ ਵੇਲੇ ਜਿਹੜੇ ਬਾਰਾਂ ਪਿੰਡ ਹੈ ਅਜੇ ਵੀ ਲੋਕਾਂ ਦੇ ਜਾਂ ਆਮ ਸਰਕਾਰ ਦੇ ਸੰਪਰਕ ਨਾਲੋਂ ਟੁੱਟੇ ਹੋਏ ਹਨ ਔਰ ਗੋਡਿਆਂ ਤੱਕ ਪਾਣੀ ਅਜੇ ਵੀ ਦੱਸਿਆ ਜਾ ਰਿਹਾ ਆ ਇਹਨਾਂ ਇਲਾਕਿਆਂ ਵਿੱਚ ਖੜਾ ਆ। ਔਰ ਇਸ ਇਲਾਕਿਆਂ ਦੇ ਵਿੱਚ ਬਤਾਲੀ ਹਜ਼ਾਰ ਛੇ ਸੌ ਅਠਤਾਲੀ ਏਕੜ ਦੀ ਜਿਹੜੀ ਜ਼ਮੀਨ ਹੈ ਉਹ ਝੋਨੇ ਦੀ ਫਸਲ ਨੂੰ ਨੁਕਸਾਨ ਜਿਹੜਾ ਉਹ ਪਹੁੰਚਿਆ ਆ ਔਰ ਦੋ ਸੌ ਬਿਆਸੀ ਘਰ ਇਸ ਇਲਾਕੇ ਦੇ ਖੰਡਰ ਬਣ ਗਏ ਆ।
ਔਰ ਗੰਭੀਰ ਹਾਲਤਾਂ ਦੇ ਬਾਵਜੂਦ ਰਾਹਤ ਕਾਰਜ ਜਿੰਨੇ ਵੀ ਆ ਉਹ ਪੂਰੇ ਜ਼ੋਰ ਸ਼ੋਰ ਦੇ ਨਾਲ ਚੱਲ ਰਹੇ ਆ, ਔਰ ਜਿਹਦੇ ਵਿੱਚ ਜਿਹੜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੀ ਸ਼ਾਮਲ ਹੈ ਔਰ ਸਮਾਜ ਸੇਵੀ ਜਥੇਬੰਦੀਆਂ ਤੇ ਇੰਡੀਵਿਜੂਅਲ ਤੌਰ ਦੇ ਉੱਤੇ ਜਿਹੜੇ ਲੋਕ ਸੇਵਾ ਕਰਨ ਲਈ ਲੱਗੇ ਹੋਏ ਆ ਉਹ ਸਾਰੇ ਸ਼ਾਮਲ ਆ। ਹੁਣ ਪਿਛਲੇ ਇੱਕ ਦੋ ਦਿਨ ਪਹਿਲਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਹੜ੍ਹ ਪੀੜਤਾਂ ਦਾ ਵੀ ਸਾਰ ਲੈਣ ਦੇ ਲਈ ਹਵਾਈ ਜਹਾਜ਼ ਰਾਹੀਂ ਵੀ ਸਰਵੇਖਣ ਕੀਤਾ ਸੀ, ਗਰਾਊਂਡ ਤੇ ਆਣ ਕੇ ਵੀ ਉਹਨਾਂ ਨੇ ਹੜ੍ਹ ਪੀੜਤਾਂ ਦੇ ਦੁੱਖ ਸੁੱਖ ਤੇ ਉਹਨਾਂ ਦੀ ਹਾਲਾਤ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ। ਉਹ ਜਾਣ ਲੱਗਿਆਂ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਏ ਜਿਹੜਾ ਉਹ ਆਪਣੀ ਜਿਹੜੀ ਸਹਾਇਤਾ ਸੀ ਹੜ੍ਹ ਪੀੜਤਾਂ ਦੇ ਲਈ ਉਹ ਦੇਣ ਦਾ ਐਲਾਨ ਕੀਤਾ। ਹੁਣ ਜਿਹੜਾ ਸਟੇਟ ਹੈ ਔਰ ਜਿਹੜਾ ਕੇਂਦਰ ਹੈ ਉਹਨਾਂ ਦਰਮਿਆਨ ਇੱਕ ਕਿਸਮ ਦਾ ਇੱਕ ਟਕਰਾਓ ਪੈਦਾ ਹੋ ਗਿਆ ਆ ਕਿ ਪੀਐਮ ਨੇ ਕਿਹਾ ਆ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਆ ਉਹ ਕੌਮੀ ਆਫਤ ਰਾਹਤ ਦੇ ਨਾਮ ਉੱਪਰ ਇੱਕ ਫੰਡ ਹੁੰਦਾ ਸਟੇਟ ਕੋਲ, ਉਹਦੇ ਵਿੱਚ ਸਰਕਾਰ ਜਿਹੜੀ ਆ, ਮੈਂ ਜਿਸ ਤਰ੍ਹਾਂ ਜਾਣਕਾਰੀ ਮਿਲੀ ਆ ਕਿ ਮੋਦੀ ਸਾਹਿਬ ਨੇ ਕਿਹਾ ਆ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਦੇ ਇਸ ਫੰਡ ਵਿੱਚ ਪਿਆ ਆ ਔਰ ਸਰਕਾਰ ਇਹਦੀ ਜਿਹੜੀ ਆ ਵਰਤੋਂ ਕਰ ਸਕਦੀ ਆ। ਲੇਕਿਨ ਸਾਡੇ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਸਰਦਾਰ ਹਰਪਾਲ ਸਿੰਘ ਚੀਮਾ ਨੇ ਇਹ ਵੀ ਦੱਸਿਆ ਆ ਕਿ ਰਾਹਤ ਫੰਡ ਦਾ ਜਿਹੜਾ ਇਕਹੱਤਰ ਕਰੋੜ ਰੁਪਇਆ ਸੀ ਉਹ ਰਾਹਤ ਦੇ ਕੰਮਾਂ ਲਈ ਪਹਿਲਾਂ ਹੀ ਜਾਰੀ ਕਰ ਦਿੱਤਾ ਚੁੱਕਾ ਹੈ ਤੇ ਬਾਰਾਂ ਹਜ਼ਾਰ ਕਰੋੜ ਰੁਪਇਆ ਆਇਆ ਆ, ਲੇਕਿਨ ਇਸ ਪੈਸੇ ਦੇ ਖਰਚਣ ਲਈ ਪਿਛਲੇ ਵੀਹ ਸਾਲਾਂ ਵਿੱਚ ਇਸ ਫੰਡ ਦੇ ਵਰਤਣ ਦੀ ਲੋੜ ਹੀ ਨਹੀਂ ਪਈ। ਕਿੱਡੀ ਹਮਾਕਤ ਵਾਲੀ ਗੱਲ ਹੈ ਔਰ ਕਿੱਡੀ ਨਵੀਂ ਤੇ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਸਾਡੇ ਵਿੱਤ ਮੰਤਰੀ ਸਾਹਿਬ ਕਹਿ ਰਹੇ ਆ ਕਿ ਇਹ ਜਿਹੜੇ ਫੰਡ ਦੇ ਵਿੱਚ ਜਿਹੜੀ ਪੈਸੇ ਪਏ ਆ ਉਹਨਾਂ ਨੂੰ ਪਿਛਲੇ ਵੀਹ ਸਾਲਾਂ ਦੇ ਵਿੱਚ ਖਰਚਣ ਦੀ ਲੋੜ ਹੀ ਨਹੀਂ ਪਈ। ਔਰ ਉਹਨਾਂ ਨੇ ਇਹ ਵੀ ਕਿਹਾ ਅੱਗੇ ਜਾ ਕੇ ਕਿ ਇਸ ਫੰਡ ਵਿੱਚ ਪਝੱਤਰ ਪਰਸੈਂਟ ਕੇਂਦਰ ਦਾ ਹਿੱਸਾ ਹੁੰਦਾ ਔਰ ਪੱਚੀ ਪਰਸੈਂਟ ਜਿਹੜਾ ਹਿੱਸਾ ਆ ਉਹ ਸਟੇਟ ਗਵਰਨਮੈਂਟ ਦਾ ਹੁੰਦਾ।
ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਹੜ੍ਹ ਆਏ ਸਨ, ਉਦੋਂ ਸਰਕਾਰ ਨੇ ਉਹਨਾਂ ਨੂੰ ਅਠਾਹਠ ਸੌ ਅਠਾਹਠ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਰਾਹਤ ਫੰਡ ਵਿੱਚੋਂ ਹੀ ਦਿੱਤਾ ਸੀ। ਲੇਕਿਨ ਰਾਜ ਸਰਕਾਰ ਨੇ ਉਸ ਵੇਲੇ ਪੰਦਰਾਂ ਹਜ਼ਾਰ ਰੁਪਏ ਦਾ ਕੰਪਨਸੇਸ਼ਨ ਜਿਹੜਾ ਉਹ ਐਲਾਨ ਕੀਤਾ ਸੀ, ਲੇਕਿਨ ਇਹਦੇ ਬਾਵਜੂਦ ਵੀ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਜਿਹੜਾ ਐਲਾਨ ਸਰਕਾਰ ਨੇ ਕੀਤਾ ਸੀ, ਉਹਦੇ ਅਨੁਸਾਰ ਉਹ ਮੁਆਵਜ਼ਾ ਤਾਂ ਦਿੱਤਾ ਗਿਆ, ਉਹਦੇ ਹਿਸਾਬ ਨਾਲ ਨਹੀਂ ਦਿੱਤਾ ਗਿਆ, ਕਿਉਂਕਿ ਪੰਦਰਾਂ ਹਜ਼ਾਰ ਇਹਨਾਂ ਨੇ ਗੌਰਮੈਂਟ ਨੇ ਐਲਾਨ ਕੀਤਾ ਸੀ ਔਰ ਅਠਾਹਠ ਸੌ ਦੇ ਹਿਸਾਬ ਦੇ ਨਾਲ ਉਹਨਾਂ ਨੇ ਲੋਕਾਂ ਨੂੰ, ਹੜ੍ਹ ਪੀੜਤਾਂ ਨੂੰ ਕੰਪਨਸੇਟ ਕੀਤਾ। ਹੁਣ ਗੱਲ ਆ ਗਈ ਦੋ ਹਜ਼ਾਰ ਪੱਚੀ ਦੀ। ਹੜ੍ਹ ਹੁਣ ਸੀਐਮ ਨੇ, ਸਾਡੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਹੈ, ਉਹਨਾਂ ਨੇ ਐਲਾਨ ਕੀਤਾ ਆ ਕਿ ਹੜ੍ਹ ਪੀੜਤਾਂ ਨੂੰ ਪੱਚੀ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਜਿਹੜਾ ਕੰਪਨਸੇਸ਼ਨ ਆ ਉਹ ਦਿੱਤਾ ਜਾਊਗਾ, ਉਹ ਜਿਹਦੇ ਵਿੱਚ ਇਕਵੰਜਾ ਸੌ ਰੁਪਏ ਪ੍ਰਤੀ ਏਕੜ ਕੇਂਦਰ ਸਰਕਾਰ ਵੱਲੋਂ ਦਿੱਤਾ ਜਾਣਾ ਔਰ ਤੇ ਬਾਕੀ ਦੀ ਰਕਮ ਚੌਦਾਂ ਹਜ਼ਾਰ ਨੌ ਸੌ ਰੁਪਏ ਸਟੇਟ ਗਵਰਨਮੈਂਟ ਵੱਲੋਂ ਦਿੱਤਾ ਜਾਣਾ ਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਹੁਣ ਪੰਜਾਬ ਸਰਕਾਰ ਜਿਹੜੀ ਆ ਨੂੰ ਕੁੱਲ ਜਿਹੜੇ ਆ ਛੇ ਸੌ ਪਝੱਤਰ ਕਰੋੜ ਰੁਪਏ ਕੰਪਨਸੇਟ ਕਰਨ ਦੇ ਲਈ ਦੇਣੇ ਪੈਣਗੇ। ਔਰ ਜਿਹੜੀ ਪ੍ਰਾਈਮ ਮਿਨਿਸਟਰ ਸਾਹਿਬ ਨੇ ਰਾਸ਼ੀ ਐਲਾਨ ਕੀਤੀ ਆ, ਉਹਦੇ ਬਾਰੇ ਬੜਾ ਪੰਜਾਬ ਦੇ ਵਿੱਚ ਕਿੰਤੂ ਪਰੰਤੂ ਹੋ ਰਿਹਾ ਆ। ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੇ ਵਿਚਕਾਰ ਵੀ ਇੱਕ ਟਕਰਾਓ ਵਰਗੀ ਸਿਚੁਏਸ਼ਨ ਬਣੀ ਹੋਈ ਆ। ਔਰ ਇਹਦੇ ਦਰਮਿਆਨ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਨੇ ਕਿਹਾ ਆ ਕਿ ਪੀਐਮ ਵੱਲੋਂ ਜਿਹੜੀ ਇਹ ਰਾਸ਼ੀ ਅਨਾਉਂਸ ਕੀਤੀ ਗਈ ਆ, ਇਹ ਇੱਕ ਮੁੱਢਲੀ ਰਿਲੀਫ ਦੇ ਤੌਰ ਤੇ ਉੱਤੇ ਆ, ਤਾਂ ਕਿ ਇਸ ਰਾਸ਼ੀ ਦੇ ਨਾਲ ਮੁੱਢਲੀ ਸਹਾਇਤਾ ਜਿਹੜੀ ਆ ਉਹ ਆਮ ਤੌਰ ਦੇ ਉੱਤੇ ਹੜ੍ਹ ਪੀੜਤਾਂ ਨੂੰ ਦਿੱਤੀ ਜਾਵੇ। ਤੇ ਉਹਨਾਂ ਨੂੰ ਆਸ਼ਾ ਆ ਕਿ ਇਸ ਤੋਂ ਉਪਰੰਤ ਵੀ ਭਾਰਤ ਦੇ ਪ੍ਰਧਾਨ ਮੰਤਰੀ ਔਰ ਕੇਂਦਰ ਸਰਕਾਰ ਜਿਹੜੀ ਆ ਉਹ ਹੋਰ ਰਾਸ਼ੀ ਹੜ੍ਹ ਪੀੜਤਾਂ ਨੂੰ ਦੀ ਸਹਾਇਤਾ ਕਰਨ ਲਈ ਭੇਜੇਗੀ। ਔਰ ਇਸ ਲਈ ਉਹਨਾਂ ਨੇ ਕਿਹਾ ਆ ਕਿ ਪੰਜਾਬ ਸਰਕਾਰ ਜਾਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਵੱਲੋਂ ਇਹ ਪ੍ਰਧਾਨ ਮੰਤਰੀ ਵੱਲੋਂ ਐਲਾਨ ਕੀਤੀ ਗਈ ਰਾਸ਼ੀ ਉੱਪਰ ਕਿਸੇ ਕਿਸਮ ਦਾ ਕਿੰਤੂ ਪਰੰਤੂ ਨਹੀਂ ਕੀਤਾ ਜਾਣਾ ਚਾਹੀਦਾ। ਸੋ ਉਹਨਾਂ ਨੇ ਆਸ ਪ੍ਰਗਟ ਕੀਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੜ੍ਹ ਪੀੜਤ ਹੈ, ਉਹਨਾਂ ਦੀ ਜ਼ਿੰਦਗੀ ਆਮ ਪਟੜੀ ਤੇ ਆਉਣੀ ਸ਼ੁਰੂ ਹੋ ਜਾਵੇਗੀ। ਔਰ ਉਹਨਾਂ ਨੇ ਇਹ ਵੀ ਖਦਸ਼ਾ ਕੀਤਾ ਆ ਕਿ ਹੜ੍ਹ ਦੇ ਸਮਾਪਤ ਹੋ ਜਾਣ ਤੋਂ ਬਾਅਦ ਬਹੁਤ ਸਾਰੀਆਂ ਸਮੱਸਿਆਵਾਂ ਅੱਜ ਨਾਲੋਂ ਵੀ ਜ਼ਿਆਦਾ ਤੌਰ ਦੇ ਉੱਤੇ ਹਰ ਇੱਕ ਹੜ੍ਹ ਪੀੜਤ ਦੇ ਸਾਹਮਣੇ ਆਉਣਗੀਆਂ ਔਰ ਉਹਨਾਂ ਦੀਆਂ ਇਹੋ ਜਿਹੀਆਂ ਸਮੱਸਿਆਵਾਂ ਉੱਤੇ ਕਾਬੂ ਪਾ ਸਕਣਾ ਭਾਵੇਂ ਮੁਸ਼ਕਲ ਦਿਖਾਈ ਦੇ ਰਿਹਾ ਆ ਕਿ ਉਹਨਾਂ ਲਈ ਜਨ ਸਾਧਨ ਚਾਹੀਦੇ ਆ, ਪੈਸਾ ਚਾਹੀਦਾ ਆ, ਹੋਰ ਫੰਡਿੰਗ ਚਾਹੀਦੀ ਆ ਔਰ ਦੋ ਰੋਜ਼ਾਨਾ ਦੀ ਲੋੜ ਦੇ ਲਈ ਬਹੁਤ ਸਾਰਾ ਸਮਾਨ ਜਿਹੜਾ ਉਹਨਾਂ ਦਾ ਰੁੜ ਵੀ ਚੁੱਕਾ ਆ, ਕਈ ਟਰੈਕਟਰ ਰੁੜ ਚੁੱਕੇ ਆ, ਉਹਨਾਂ ਦਾ ਸਮਾਨ ਵੀ ਜੁਟਾਉਣ ਦੇ ਲਈ ਬੜੀ ਭਾਰੀ ਫੰਡਿੰਗ ਦੀ ਲੋੜ ਆ। ਸੋ ਉਹ ਪੰਜਾਬ ਸਰਕਾਰ ਨੂੰ ਵੀ ਆਸ ਰੱਖਣੀ ਚਾਹੀਦੀ ਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਲੋਕਾਂ ਦੀ ਇਹ ਦੁੱਖ ਨੂੰ ਜਾਣਦੇ ਹੋਏ ਹੋਰ ਸਹਾਇਤਾ ਰਾਸ਼ੀ ਦਾ ਉਹ ਐਲਾਨ ਕਰਨਗੇ ਔਰ ਜਿੰਨੀ ਰਾਸ਼ੀ ਉਹਨਾਂ ਨੇ ਅਨਾਉਂਸ ਕੀਤੀ ਆ, ਉਹਨੂੰ ਜਲਦੀ ਤੋਂ ਜਲਦੀ ਰਿਲੀਜ਼ ਉਹ ਕਰਨਗੇ ਤਾਂ ਕਿ ਇਹ ਜਿਹੜੀ ਰਾਸ਼ੀ ਆ, ਉਹ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਖਰਚ ਕੀਤੀ ਜਾ ਸਕੇ। Thank you very much.